ਐਸੀ ਪਈ ਵਕਤ ਦੀ ਮਾਰ, ਹੋਏ ਨਾ ਮੇਲ ਵਿਛੜਿਆਂ ਦੇ।
ਬੇਹੱਦ ਅਫਸੋਸ ਜਨਕ ਹਾਦਸਾ ਹੋਇਆ ਹੈ। ਇਹ ਭੈਣ ਆਪਣੇ ਭਰਾ ਦੇ ਨਾਲ ਆਪਣਾ ਆਸਟ੍ਰੇਲੀਆ ਦਾ ਵੀਜ਼ਾ ਲੈਣ ਖੁਸ਼ੀ-ਖੁਸ਼ੀ ਗਈ, ਪਰ ਘਰ ਤੋਂ 2 ਕਿਲੋਮੀਟਰ ਦੀ ਦੂਰੀ ਤੇ ਇੱਕ ਮਿੱਟੀ ਵਾਲਾ ਟਿੱਪਰ ਇਹਨਾਂ ਦੋਨਾਂ ਨੂੰ ਦਰੜਦਾ ਹੋਇਆ ਉੱਪਰੋਂ ਦੀ ਲੰਘ ਗਿਆ, ਜਿਸ ਵਿੱਚ ਕਿ ਇਸ ਭੈਣ ਅਲੀਸ਼ਾ ਜੀ ਦੀ ਮੌਤ ਹੋ ਗਈ ਅਤੇ ਇਸ ਭਰਾ ਦੀ ਬਾਂਹ ਉੱਪਰ ਟਰੱਕ ਲੰਘਣ ਕਾਰਨ ਉਹਨਾਂ ਦੀ ਬਾਂਹ ਤੇ ਫ੍ਰੈਕਚਰ ਹੋ ਗਏ ਨੇ। ਇਨਸਾਨ ਸੋਚਦਾ ਕੀ ਹੈ, ਪਰ ਕੁਦਰਤ ਨੂੰ ਮਨਜ਼ੂਰ ਕੀ ਹੁੰਦਾ ਹੈ। ਕੋਈ ਅਣਹੋਣੀ ਹੋਈ ਸੀ, ਅਲੀਸ਼ਾ ਭੈਣ ਸਾਰਾ ਭਾਰ ਆਪਣੇ ਤੇ ਲੈ ਗਈ। ਉਹੀ ਭਰਾ ਜੋ ਉਸ ਨੂੰ ਆਸਟ੍ਰੇਲੀਆ ਭੇਜਣ ਲਈ ਸਭ ਕੁਝ ਕਰ ਰਿਹਾ ਸੀ, ਪਰ ਹੁਣ ਹਸਪਤਾਲ ਵਿੱਚੋਂ ਆ ਕੇ ਆਪਣੀ ਭੈਣ ਨੂੰ ਅੱਗ ਦੇ ਹਵਾਲੇ ਕਰਕੇ ਉਸ ਮੁਲਕ ਵਿੱਚ ਭੇਜ ਦਿੱਤਾ, ਜਿੱਥੋਂ ਕਿ ਹਾਲੇ ਤੱਕ ਕੋਈ ਨਹੀਂ ਮੁੜਿਆ। ਵੀਡੀਓ ਦੇ ਲਾਸਟ ਵਿੱਚ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਵਿਛੜੀ ਰੂਹ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ ਅਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਦੇਵੇ।